Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ 'ਚ ਇੱਕ ਦੁਕਾਨਦਾਰ ਨੂੰ ਧਮਕੀ ਭਰੀ ਚਿੱਠੀ ਦੇਣ ਵਾਲੇ ਨੂੰ ਪੁਲਿਸ ਵੱਲੋਂ ਕੀਤਾ ਗਿਆ ਕਾਬੂ। ਚਿੱਠੀ ਦੇਣ ਵਾਲਾ ਦੁਕਾਨਦਾਰ ਦਾ ਹੀ ਨਿਕਲਿਆ ਗੁਆਂਢੀ ਦੁਕਾਨਦਾਰ। ਪੀੜਤ ਦੁਕਾਨਦਾਰ ਸੰਜੀਵ ਕੁਮਾਰ ਭਾਟੀਆ, ਉਹਨਾਂ ਦੀ ਪਤਨੀ, ਭਰਾ ਰਜੀਵ ਕੁਮਾਰ ਅਤੇ ਦੁਕਾਨ ਵਿੱਚ ਮਜ਼ਦੂਰੀ ਦਾ ਕੰਮ ਕਰਦੇ ਭਈਏ ਗੋਬਿੰਦ ਨੇ ਦੱਸਿਆ ਕਿ ਪੰਦਰਾਂ ਤਰੀਕ ਨੂੰ ਰਾਤ ਨੂੰ ਮੈਂ ਦੁਕਾਨ ਵਿੱਚ ਸੁੱਤਾ ਪਿਆ ਸੀ ਤਾਂ ਕਿਸੇ ਅਣਪਛਾਤੇ ਵਿਅਕਤੀ, ਜਿਸ ਨੇ ਆਪਣਾ ਮੂੰਹ ਬੰਨਿਆ ਹੋਇਆ ਸੀ, ਉਸਨੇ ਮੈਨੂੰ ਇੱਕ ਚਿੱਠੀ ਫੜਾਈ, ਜੋ ਕਿ ਮੈਂ ਚਿੱਠੀ ਦੁਕਾਨ ਦੇ ਮਾਲਕ ਨੂੰ ਸਵੇਰੇ ਦੇ ਦਿੱਤੀ। ਉੱਥੇ ਹੀ ਪਰਿਵਾਰ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਸਾਡੀ ਦੁਕਾਨ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਸੀ। ਹੁਣ ਮੈਂ ਆਪਣੇ ਪੈਰਾਂ ਤੇ ਖੜਾ ਹੋਣ ਲਈ ਦੁਕਾਨ ਨੂੰ ਦੁਬਾਰਾ ਤੋਂ ਬਣਾ ਰਿਹਾ ਸੀ, ਪਰ ਹੁਣ ਕਿਸੇ ਅਣਪਛਾਤੇ ਵੱਲੋਂ ਸਾਨੂੰ ਧਮਕੀ ਭਰੀ ਚਿੱਠੀ ਦਿੱਤੀ ਗਈ, ਜਿਸ ਵਿੱਚ ਲਿਖਿਆ ਸੀ ਕਿ ਜੇ ਤੁਸੀਂ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦੇ ਹੋ ਤਾਂ ਕਾਦੀਆਂ ਛੱਡ ਕੇ ਚਲੇ ਜਾਓ, ਇਸ ਗੱਲ ਨੂੰ ਮਜ਼ਾਕ 'ਚ ਨਹੀਂ ਲੈਣਾ। ਚਿੱਠੀ ਦੇ ਅਖੀਰ 'ਚ ਲਿਖਿਆ ਸੀ, ਗੋਲਡੀ ਬਰਾੜ ਮੈਂਬਰ ਸੁੱਖਾ। ਇਸ ਚਿੱਠੀ ਬਾਰੇ ਮੈਂ ਪੁਲਿਸ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪੁਲਿਸ ਅਤੇ ਸੀਆਈਏ ਸਟਾਫ ਵੱਲੋਂ ਸੀਸੀਟੀਵੀ ਖੰਗਾਲਣ ਤੋਂ ਬਾਅਦ ਸ਼ੱਕ ਦੇ ਆਧਾਰ ਤੇ ਇੱਕ ਜਨਰਲ ਸਟੋਰ ਦੇ ਲੜਕੇ ਨੂੰ ਫੜ ਲਿਆ, ਜਿਸ ਦਾ ਮੋਟਰਸਾਈਕਲ ਵੀ ਪੁਲਿਸ ਦੇ ਕਬਜ਼ੇ ਵਿੱਚ ਹੈ। ਤਿੰਨ ਚਾਰ ਦਿਨ ਬੀਤਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਉੱਥੇ ਹੀ ਪੀੜਤ ਪਰਿਵਾਰ ਨੇ ਕਿਹਾ ਕਿ ਜਦੋਂ ਦੀ ਸਾਨੂੰ ਧਮਕੀ ਭਰੀ ਚਿੱਠੀ ਮਿਲੀ ਹੈ, ਉਦੋਂ ਤੋਂ ਹੀ ਸਾਡਾ ਪਰਿਵਾਰ ਸਹਿਮ ਦੇ ਮਾਹੌਲ ਵਿੱਚ ਜੀ ਰਿਹਾ ਤੇ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਦੋਸ਼ੀ ਉੱਤੇ ਜੋ ਵੀ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ ਦੱਸਿਆ ਜਾਵੇ ਅਤੇ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਇਸ ਬਾਰੇ ਥਾਣਾ ਕਾਦੀਆਂ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਗੁਰਲਾਲ ਜਨਰਲ ਸਟੋਰ ਦੇ ਮਾਲਕ ਰਜੀਵ ਭਾਟੀਆ ਦੀ ਦੁਕਾਨ ਨੂੰ ਕੁਝ ਸਮਾਂ ਪਹਿਲਾਂ ਕਿਸੇ ਨੇ ਅੱਗ ਲਗਾ ਦਿੱਤੀ ਸੀ, ਉਸ ਦਾ ਵੀ ਅਸੀਂ ਪਰਚਾ ਕੱਟਿਆ ਹੋਇਆ ਹੈ। ਹੁਣ ਉਹ ਆਪਣੀ ਦੁਕਾਨ ਦੁਬਾਰਾ ਬਣਾ ਰਹੇ ਸੀ ਤਾਂ ਉੱਥੇ ਕੰਮ ਕਰਦੇ ਇੱਕ ਭਈਏ ਗੋਬਿੰਦ ਨੂੰ ਕੋਈ ਅਣਪਛਾਤਾ ਵਿਅਕਤੀ ਮੋਟਰਸਾਈਕਲ ਤੇ ਆ ਕੇ ਇੱਕ ਚਿੱਠੀ ਫੜਾ ਕੇ ਗਿਆ ਸੀ। ਜਦੋਂ ਸਾਨੂੰ ਉਹ ਚਿੱਠੀ ਦਿਖਾਈ ਗਈ ਤਾਂ ਅਸੀਂ ਤੁਰੰਤ ਪਰਚਾ ਕੱਟ ਕੇ ਸੀਆਈਏ ਸਟਾਫ ਨੂੰ ਨਾਲ ਲੈ ਕੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਤਾਂ ਮੋਹਿਤ ਨਾਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਹੈਂਡਰਾਈਟਿੰਗ ਵੀ ਉਸ ਚਿੱਠੀ ਦੇ ਨਾਲ ਮੈਚ ਕਰਦੀ ਸੀ। ਇਸ ਮੁਜਰਿਮ ਦੀ ਵੀ ਰਜੀਵ ਭਾਟੀਆ ਦੀ ਦੁਕਾਨ ਦੇ ਸਾਹਮਣੇ ਦੁਕਾਨ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਅਜਿਹਾ ਕੰਮ ਕਰੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
गोविंद। <clears throat> ये बात वही है कि हम सो रहे थे, वो बंदा आया तो उसने छाती पे हाथ मारा, छाती पे हाथ मारा तो हम तो पहला घबरा गए, इतनी रात तक कौन आया है। फिर वो फिर जो पर्ची दे के हमको और बोलते पर्ची अपने मालक को फड़ा देना, हमने फड़ा देंगे जी। तो वो पर्ची दे के बाहर निकल गया। वो बंदा मुंह बांधे तो सारो बिना पहचान का बंदा मोटरसाइकिल से आया है।
मोना था तो सरदार था?
ये ना हमने देखा कि मोना था का सरदार था।
तो वो मुंह बांधे तो पूरा, तो हमें क्या पता कि पगड़ी बांधने का मुंह ना है ये तो बस।
किस पे आया था? किस पर?
मोटरसाइकिल से गया आया है, मोटरसाइकिल से आके पर्ची दे के चला गया। बोलता अपने मालक को दे देना, हमने दे, दे, दे देंगे जी। तो हम परेशान ना उठे यहाँ, बस हमें दे के हमें चला गया। हमें सुबह माला के आया बाबा, हम हमने पैसे इनको दे दिया।
ਮੇਰਾ ਨਾਮ ਸੰਜੀਵ ਕੁਮਾਰ ਭਾਟੀਆ, ਮੇਰੀ ਦੁਕਾਨ ਦਾ ਨਾਮ ਸ਼੍ਰੀ ਗੁਰੂ ਲਾਲ ਜਨਰਲ ਸਟੋਰ। ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਮੇਰੀ ਕਿਸੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ, ਜਿਹੜੀ ਆ ਦੁਕਾਨ ਸੀ ਮੇਰੀ। ਹੁਣ ਮੈਂ ਥੋੜਾ ਜਿਹਾ ਪੈਰਾਂ ਤੇ ਖੜਾ ਹੋਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੁਕਾਨ ਬਣਾਉਣੀ ਸ਼ੁਰੂ ਕੀਤੀ। ਮੈਨੂੰ ਆ ਪੰਦਰਾਂ ਚਾਰ ਨੂੰ ਇੱਕ ਲੈਟਰ ਆਈ ਹੈ, ਜਿਹਦੇ ਵਿੱਚ ਲਿਖਿਆ ਹੈ, ਜੇ ਆਪਣੀ ਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਦੀਆਂ ਛੱਡ ਕੇ ਚਲਾ ਜਾ, ਗੱਲ ਮਜ਼ਾਕ ਚ ਨਾ ਲਈ, ਗੋਲਡ ਗੋਲਡੀ ਬਰਾੜ ਮੈਂਬਰ ਸੁੱਖਾ। ਤੇ ਪੁਲਿਸ ਨੂੰ ਮੈਂ ਲੈਟਰ ਦਿਖਾਈ ਤੇ ਪੁਲਿਸ ਨੇ ਇੱਕ ਸ਼ੱਕ ਦੇ ਆਧਾਰ ਤੇ ਜਨਤਾ ਜਨਰਲ ਸਟੋਰ ਦਾ ਮੁੰਡਾ ਫੜਿਆ, ਆ- ਉੱਨੀ ਤਰੀਕ ਦਾ ਮੁੰਡਾ ਫੜਿਆ ਤੇ ਸਾਨੂੰ ਹਜੇ ਤੱਕ ਪੁਲਿਸ ਨੇ ਕੁਛ ਨਹੀਂ ਦੱਸਿਆ। ਸੀਆਈਏ ਸੀਆਈਏ ਸਟਾਫ ਦੇ ਨੇ ਅਹ, ਕੈਮਰੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਮੋਟਰ ਮੋਟਰਸਾਈਕਲ ਤੇ ਉਹਦਾ ਉਹਨੂੰ ਮੁੰਡੇ ਨੂੰ ਫੜਿਆ, ਉੱਨੀ ਤਰੀਕ ਦਾ ਫੜਿਆ। ਹਜੇ ਤੱਕ ਸਾਨੂੰ ਪੁਲਿਸ ਨੇ ਸਪਸ਼ਟੀਕਰਨ ਨਹੀਂ ਕੀਤਾ ਕਿ ਕੀ ਕੁਝ ਹੈਗਾ, ਕੀ ਕੀ ਕਾਰਵਾਈ ਕੀਤੀ ਨਾ। ਮੈਨੂੰ ਇਨਸਾਫ ਨਹੀਂ ਮਿਲ ਰਿਹਾ।
ਮੰਗ ਕੀ ਹੈ ਤੁਹਾਡੀ?
ਮੈਨੂੰ ਪ੍ਰਸ਼ਾਸਨ ਨੂੰ ਇਹੀ ਹੈ, ਫੜ ਕੇ ਸਖਤ ਸਖਤ ਸਜ਼ਾ ਦਿੱਤੀ ਜਾਏ।
ਮੇਰਾ ਰਜੀਵ ਕੁਮਾਰ, ਗੁਰੂ ਲਾਲ ਜਨਰਲ ਸਟੋਰ ਦਾ ਮੈਂ ਵੱਡਾ ਭਰਾ ਬੋਲ ਰਿਹਾ। ਪ੍ਰਸ਼ਾਸਨ ਤੋਂ ਸਾਨੂੰ ਅਜੇ ਕੋਈ ਆਸ਼ਵਾਸਨ ਦਾ ਕੋਈ ਕੁਛ ਨਹੀਂ ਮਿਲਿਆ। ਅਸੀਂ ਉਮੀਦ ਕਰਨੇ ਹਾਂ ਕਿ ਸੀਆਈਏ ਸਟਾਫ ਨੇ ਜਿਹੜੇ ਬਿਹਾਫ ਤੇ ਬੰਦਾ ਫੜਿਆ, ਉਹ ਸਪਸ਼ਟ ਕੀਤਾ ਜਾਵੇ ਕਿ ਅੱਗੋਂ ਕਾਰਵਾਈ ਕਿੱਥੇ ਤੱਕ ਕੀਤੀ ਗਈ ਹੈ ਤੇ ਜਿਹੜਾ ਬੰਦਾ ਸਪਸ਼ਟ ਹੋਇਆ ਹੈ, ਉਹਨੂੰ ਬਣਦੀ ਕਾਰਵਾਈ ਚੰਗੀਆਂ ਧਾਰਾਵਾਂ ਲਾ ਕੇ ਸਜ਼ਾ ਦਿੱਤੀ ਜਾਏ ਤਾਂ ਕਿਹੜੇ ਗੈਂਗ ਨਾਲ ਸੰਬੰਧਿਤ ਹੈ। ਸਾਡੀ ਪਿਛਲੇ ਦਿਨੀ ਜਦੋਂ ਦੁਕਾਨ ਨੂੰ ਅੱਗ ਲੱਗੀ ਸੀ, ਕਿਸੇ ਇਹ ਉਹਦੇ ਵਿੱਚ ਤੇ ਨਹੀਂ ਇਨਵੋਲਵਮੈਂਟ ਹੈਗੀ? ਅਗਰ ਹੈਗੀ ਤੇ ਪੂਰੀ ਤਫਤੀਸ਼ ਹੋਣੀ ਚਾਹੀਦੀ ਹੈ। ਪੁਲਿਸ ਤੋਂ ਹੀ ਮੰਗ ਕਰਨੇ ਸਾਨੂੰ ਇਨਸਾਫ ਦਿਵਾਇਆ ਜਾਏ ਤੇ ਜਿਹਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਕੱਲ ਨੂੰ ਸਾਡੀ ਜਾਨ ਨੂੰ ਕਿਸੇ ਦਾ ਖਤਰਾ ਹੋਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ, ਉਹਦੇ ਨਾਲ ਇਹਦੀ ਬਣਦੀ ਕਾਰਵਾਈ ਕੀਤੀ ਜਾਏ। ਕਿਤੇ ਇੰਟਰਨੈਸ਼ਨਲ ਗੈਂਗ ਦੇ ਨਾਲ ਬੰਦਾ ਸੰਬੰਧਿਤ ਨਹੀਂ। ਇਹ ਕੋਈ ਗੱਲ ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਛਾਣਬੀਣ ਕਰ ਰਹੇ ਹਾਂ।
ਬੰਦਾ ਫੜਿਆ ਹੋਇਆ?
ਬੰਦਾ ਫੜਿਆ ਹੋਇਆ।
ਅੱਜ ਕਿੰਨੇ ਦਿਨ ਹੋ ਗਏ ਆ?
ਪੰਜ ਦਿਨ ਹੋ ਗਏ ਸਰ।
ਮਾਹੌਲ ਤਾਂ ਬਹੁਤ ਸਾਡੇ ਤਾਂ ਘਰ ਡਰਾਵਨਾ ਹੀ ਹੋਇਆ ਹੋਇਆ ਹੁਣ ਇਸ ਟਾਈਮ। ਅਸੀਂ ਬੱਚਿਆਂ ਨੂੰ ਵੀ ਸੇਫ ਨਹੀਂ ਸਮਝਦੇ ਪਏ ਇਸ ਟਾਈਮ। ਬੱਚਿਆਂ ਨੇ ਸਕੂਲ ਵੀ ਜਾਣਾ, ਬੱਚਿਆਂ ਨੇ ਟਿਊਸ਼ਨ ਵੀ ਜਾਣਾ ਹੈ। ਹੁਣ ਅਸੀਂ ਇੱਥੋਂ ਬੱਚਿਆਂ ਦੀ ਸੇਫਟੀ ਰੱਖਾਂਗੇ, ਅਸੀਂ ਆਪਣੀ ਰੱਖਾਂਗੇ? ਮੈਂ ਵੀ ਦੁਕਾਨ ਤੇ ਆ ਰਹੀ ਹਾਂ, ਮੈਂ ਵੀ ਇਕੱਲੀ ਆਉਣਾ ਜਾਣਾ, ਮੈਂ ਕਿੱਦਾਂ ਕਰਾਂਗੀ ਜੇ ਸਾਨੂੰ ਇੱਦਾਂ ਦੀਆਂ ਚਿੱਠੀਆਂ ਮਿਲਣਗੀਆਂ? ਪੁਲਿਸ ਦੀ ਕਾਰਵਾਈ ਹੈ ਤਾਂ ਪੁਲਿਸ ਨੂੰ ਜਾ ਕੇ ਪੁੱਛੋ ਨਾ ਤੁਸੀਂ, ਪੁਲਿਸ ਕਿਹੜੀ ਕਾਰਵਾਈ ਕਰਦੀ ਪਈ ਹੈ। ਪੁਲਿਸ ਦੇ ਥਰੂ ਦਾ ਹਾਂਜੀ, ਸ਼ੱਕ ਦੇ ਆਧਾਰ ਤੇ ਉਹਨਾਂ ਨੇ ਮੋਟਰਸਾਈਕਲ ਫੜਿਆ ਹੈ।
ਸ਼ੱਕ ਦੇ ਆਧਾਰ ਤੇ ਮੋਟਰਸਾਈਕਲ ਵੀ ਗਿਆ।
ਹੈਂਡ ਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ, ਹੈਂਡ ਰਾਈਟਿੰਗ ਮੈਚ ਹੋਈ ਹੈ, ਕੱਪੜੇ ਮੈਚ ਹੋਏ ਹੈ, ਬਾਈਕ ਮੈਚ ਹੋਈ ਹੈ। ਜੋ ਸੀਏ ਸਟਾਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ, ਪਰ ਹੁਣ ਇਹ ਤਾਂ ਪੁਲਿਸ ਕੋਲੋਂ ਜਾ ਕੇ ਤੁਸੀਂ ਪੁੱਛੋ।
ਇਹ ਸ਼ਹਿਰ ਦਾ ਬੰਦਾ ਵਾ?
ਸ਼ਹਿਰ ਦਾ ਹੀ ਬੰਦਾ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਮੰਗ ਇਹੀ ਹੈ ਵੀ ਸਾਡੇ ਸਾਹਮਣੇ ਆਏ ਹੋ, ਸਾਡੇ ਉਹਦੇ ਉਹਨੂੰ ਸਾਨੂੰ ਇਨਸਾਫ ਮਿਲੇ ਤੇ ਜਿੰਨੇ ਇਹ ਗਲਤ ਕੰਮ ਕੀਤਾ ਉਹਨੂੰ ਪਤਾ ਲੱਗੇ ਕਿ ਅਸੀਂ ਤਾਂ ਅੱਗੇ ਵੀ ਬੜੇ ਕਰਜ਼ੇ ਥੱਲੇ ਆ ਗਏ ਹੋਏ ਹਾਂ, ਕਿਉਂਕਿ ਸਾਨੂੰ ਅੱਗੇ ਵੀ ਕੁਝ ਵੀ ਨਹੀਂ ਮਿਲਿਆ, ਕਿਉਂਕਿ ਅਸੀਂ ਸਾਡੇ ਅੱਗ ਲੱਗੀ ਹੈ, ਦੋ ਮਹੀਨੇ ਸਾਡੇ ਅੱਗ ਨੂੰ ਹੋ ਗਏ ਹੈ,
ਅੱਗ ਲਾਈ ਗਈ।
ਉਦੋਂ ਵੀ ਸਾਡੇ ਨਾਲ ਕੁਝ ਨਹੀਂ ਹੋਇਆ। ਉਹ ਵੀ ਅੱਗ ਲਾਈ ਗਈ ਹੈ, ਉਹ ਵੀ ਸਾਡਾ ਬੰਦਾ ਹਲੇ ਇੱਦਾਂ ਹੀ, ਉਹ ਵੀ ਜ਼ਮਾਨਤ ਲੈ ਕੇ ਬਾਹਰ ਹੈ। ਇਹ ਵੀ ਬੰਦੇ ਦੇ ਹੁਣ ਸਾਡੇ ਕੋਈ ਵੀ ਨਹੀਂ ਇਨਸਾਫ ਦਿੰਦਾ ਪਿਆ ਤੇ ਅਸੀਂ ਕੀ ਕਰਾਂਗੇ ਦੱਸੋ?
ਸ਼ਾਇਦ ਤੋਂ ਸਾਡਾ ਇਹ ਨਾ ਰਹਿਣ ਵਾਲੀ ਗੱਲ ਹੈ, ਅਸੀਂ ਸੇਫ ਕਿੱਥੇ ਰਵਾਂਗੇ?
ਵੀ ਸਾਨੂੰ ਇਹ ਕੀ ਕਹਿੰਦੇ ਵੀ ਸ਼ਹਿਰੋਂ ਬਾਹਰ ਚਲੇ ਜਾਓ, ਵੀ ਇੱਧਰ ਅੱਜ ਅਸੀਂ ਇੱਕ ਲੈਂਟਰ ਪਾਇਆ, ਕੱਲ੍ਹ ਅਸੀਂ ਹੋਰ ਕੰਮ ਕਰਾਂਗੇ ਤੇ ਸਾਨੂੰ ਇੱਦਾਂ ਦੀਆਂ ਧਮਕੀਆਂ ਮਿਲਣਗੀਆਂ।
ਦੱਸੋ ਅਸੀਂ ਕਿੱਥੇ ਰਹੀਏ?
ਅਸੀਂ ਇਹ ਕੰਮ
ਅਸੀਂ ਸ਼ਹਿਰ ਕਾਦੀਆਂ ਵਿੱਚ ਮਤਲਬ ਅਸੀਂ ਸੇਫ ਨਹੀਂ ਰਹਿ ਗਏ।
ਦਿਹਾੜੀਆਂ ਇੱਦਾਂ ਕਿੱਦਾਂ ਖਰਾਬ ਕਰਾਂਗੇ?
ਅਸੀਂ ਦੱਸੋ ਕਿੱਥੇ ਰਹੀਏ? ਸਾਡੇ ਛੋਟੇ ਛੋਟੇ ਬੱਚੇ ਆ, ਸ਼ਹਿਰ ਵਾਲਿਆਂ ਨੂੰ ਸਾਥ ਦੇ ਉਹ ਸਾਡਾ ਕਿ ਇਹ ਜਿਹੜਾ ਬੰਦਾ ਨੇ ਗਲਤੀ ਕੀਤੀ ਜਨਤਾ ਜਨਰਲ ਸਟੋਰ ਵਾਲੇ ਦੇ ਮੁੰਡੇ ਨੇ, ਪੁਲਿਸ ਨੇ, ਸੀਆਈਏ ਸਟਾਫ ਨੇ ਕਬੂਲ ਕੀ ਕਰਾਇਆ ਉਹਨੂੰ, ਤੇ ਅਸੀਂ ਦੱਸੋ ਕਿੱਥੇ ਜਾਈਏ? ਸਾਡੇ ਇੱਕ ਸ਼ਹਿਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਉਹਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਏ, ਉਹਦੀ ਵੱਡੀਆਂ ਧਾਰਾਵਾਂ ਕਰਕੇ ਉਹਨੂੰ ਜ਼ਮਾਨਤ ਨਾ ਦਿੱਤੀ ਜਾਏ ਤੇ ਉਹਨੂੰ ਸਜ਼ਾ ਮਿਲੇ।
ਇਹ ਨਾ ਇੱਕ ਦੁਕਾਨ ਰਜੀਵ ਭਾਟੀਏ ਦੀ ਦੁਕਾਨ ਹੈ ਤੇ ਉਹ ਪਹਿਲਾਂ ਉਹਨੂੰ ਕਿਸੇ ਨੇ ਅੱਗ ਲਾ ਕੇ ਸਾੜਤਾ ਸੀ, ਉਹਦਾ ਵੀ ਅਸੀਂ ਪਰਚਾ ਦਰਜ ਕਰਕੇ ਤੇ ਉਹਦਾ ਵੀ ਬੰਦਾ ਫੜ ਲਿਆ ਸੀ। ਤੇ ਹੁਣ ਉਹ ਦੁਕਾਨ ਜਿਹੜੀ ਆ ਉਹ ਦੁਬਾਰਾ ਬਣਾ ਰਹੇ ਸੀ ਤੇ ਉੱਥੇ ਉਹਨਾਂ ਦਾ ਭਈਆ ਗੋਬਿੰਦ ਸੁੱਤਾ ਪਿਆ ਸੀ ਤੇ ਕੋਈ ਮੋਟਰਸਾਈਕਲ ਦੇ ਉੱਤੇ ਅਨਨੋਨ ਬੰਦਾ ਆਇਆ ਤੇ ਆ ਕੇ ਤੇ ਉਹਨਾਂ ਦੇ ਭਈਏ ਨੂੰ ਉਠਾ ਕੇ ਤੇ ਜਿੱਦਾਂ ਮਤਲਬ ਉਹਨੂੰ ਰੋਕ ਕੇ ਤੇ ਥੱਪੜਾ ਕੇ ਤੇ ਉਹਨੂੰ ਕੋਈ ਚਿੱਠੀ ਫੜਾ ਗਿਆ ਵੀ ਆਹ ਲੈ ਆਪਣੇ ਮਾਲਕਾਂ ਨੂੰ ਦੇ ਦਿਓ। ਉਹਨਾਂ ਜਦੋਂ ਸਾਨੂੰ ਚਿੱਠੀ ਦਿੱਤੀ ਉਹਦੇ ਤੇ ਇਹਨਾਂ ਨੂੰ ਕੋਈ ਧਮਕੀ ਭਰਿਆ ਲੈਟਰ ਸੀਗਾ, ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ, ਤੇ ਅਸੀਂ ਉਹਦੇ ਬਿਹਾਫ ਤੇ ਇਹਨਾਂ ਦੇ ਬਿਆਨ ਲਿਖ ਕੇ ਤੇ ਉਹ ਜਿਹੜਾ ਵਾ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨ ਤੋਂ ਬਾਅਦ ਨਾਲ ਹੀ ਅਸਾਂ ਜਿਹੜਾ ਫੌਰੀ ਮੈਂ ਸੀਆਈਏ ਸਟਾਫ ਦੀ ਟੀਮ ਲੈ ਕੇ ਤੇ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਆਂਢ ਗੁਆਂਢ ਦੇ ਚੈੱਕ ਕੀਤੇ। ਜਦੋਂ ਕੈਮਰੇ ਚੈੱਕ ਕੀਤੇ ਤੇ ਕਾਫੀ ਕਲੂ ਲੱਗੇ ਮੇਰੇ ਹੱਥੀਂ। ਕਲੂਆਂ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਇੱਕ ਰੋਹਿਤ ਰੋਹਿਤ ਨਾਂ ਦਾ ਜਿਹੜਾ ਵਾ ਲੜਕੇ ਨੂੰ ਫੜਿਆ ਤੇ ਉਹਦੀ ਆਪਾਂ ਹੈਂਡ ਰਾਈਟਿੰਗ ਵੀ ਜਿਹੜੀ ਚਿੱਠੀ ਦੀ ਹੈ ਉਹਨੂੰ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਤੇ ਉਹਦੀ ਉਹਦੀ ਵੀ ਆਪਾਂ ਆਇਡੈਂਟੀਫਿਕੇਸ਼ਨ ਕਰਵਾਵਾਂਗੇ। ਤੇ ਬਾਕੀ ਇਹ ਹੈ ਕਿ ਇਹ ਮੁਲਜ਼ਮ ਸੀਗਾ, ਇਹਨੂੰ ਅਸੀਂ ਫੜ ਕੇ ਤੇ ਜਿਹੜਾ ਵਾ ਉਹ ਮਾਨਯੋਗ ਅਦਾਲਤ ਦੇ।
ਕੀ ਕੰਮ ਕੀ ਕਰਦਾ ਸੀ ਇਹ ਮੁੰਡਾ ਜੀ?
ਇਹਨਾਂ ਨੇ ਕੋਈ ਸਾਹਮਣੇ ਹੀ ਇਹਨਾਂ ਦੀ ਵੀ ਦੁਕਾਨ ਹੈ, ਰਜੀਵ ਭਾਟੀਆ ਦੀ ਦੁਕਾਨ ਦੇ ਸਾਹਮਣੇ ਜਨਰਲ ਕਰਿਆਨਾ ਸਟੋਰ, ਇਹਨਾਂ ਦਾ ਵੀ ਆਪਣਾ ਸਟੋਰ ਹੈ ਤੇ ਇਹ ਤਿੰਨੇ ਦੋ ਤਿੰਨੇ ਸਾਰੇ ਆਪਣਾ ਪਰਿਵਾਰ ਉੱਥੇ ਹੀ ਕੰਮ ਕਰਦੇ ਆ ਦੁਕਾਨ ਤੇ।
ਜਿਸ ਤਰ੍ਹਾਂ ਕੋਈ ਲੋਕੀ ਲੈਟਰ ਵਗੈਰਾ ਦੇ ਛੱਡਦੇ ਆ, ਲੋਕਾਂ ਤੋਂ ਬਣਾਉਂਦੇ ਆ, ਇਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਕਿਸੇ ਨੂੰ ਵੀ ਜਿਹੜਾ ਵਾ ਇਸ ਕੰਮ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਜਿਹੜਾ ਵੀ ਹੋਏਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।